ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਆਪਾਂ ਪਿੰਡ ਖਲੋਤੇ ਆ ਮਨਸੂਰ। ਇਹ ਨਾ ਧੂਸੀ ਤੋਂ ਅੰਦਰ ਪਿੰਡ ਆ ਤੇ ਜਿੱਦਣ ਪਾਣੀ ਆਇਆ ਸੀ ਨਾ, ਉਦਣ ਹੀ ਇਸ ਪਿੰਡ ਦੇ ਵਿੱਚ 4-4, 5-5 ਫੁੱਟ ਦੇ ਲਾਗੇ ਜਾ ਕੇ ਪਾਣੀ ਆਇਆ ਸੀ।
ਹਾਂਜੀ।
ਤੇ ਗੁਰੂ ਗ੍ਰੰਥ ਸਾਹਿਬ ਨੂੰ ਆਹ ਵੀਰਾਂ ਨੇ ਆਪਣੇ ਚਲੋ ਘਰ ਜਾ ਕੇ ਵਧੀਆ ਤਰ੍ਹਾਂ ਆਪਣਾ ਇੱਜ਼ਤ ਮਾਣ ਕਰਕੇ ਤੇ ਆਪਣੇ ਘਰ ਬਿਰਾਜਮਾਨ ਕੀਤੀ ਆ। ਪਰ ਗੁਰਦੁਆਰੇ ਸਾਹਿਬ ਜਿੰਨੇ ਦਿਨ ਮੀਂਹ ਪੈਂਦਾ ਰਿਹਾ, ਲੈਂਟਰ ਵੀ ਚੋਂਦਾ ਰਿਹਾ ਵਾ। ਤੇ ਬਾਕੀ ਹਾਲਾਤ ਵੇਖਣ ਵਾਲੇ ਨਹੀਂ ਹੈਗੇ। ਜਿੱਦਣ ਆਪਾਂ ਪਹਿਲੇ ਦਿਨ ਆਏ ਨਾ, ਉਦਣ ਗੁਰਦੁਆਰੇ ਦੇ ਹਾਲਾਤ ਵੇਖਣ ਵਾਲੇ ਨਹੀਂ ਹੈਗੇ। ਤੇ ਕੁਝ ਆਪਣੀ ਸੰਗਤ ਉੱਤਰਾਖੰਡ ਤੋਂ ਆਈ ਸੀ, ਉਹ 3 ਲੱਖ ਦਾ ਸਹਿਯੋਗ ਕਰਕੇ ਗਈ ਆ। ਤੇ ਆਪਾਂ ਚਲੋ ਗੁਰਦੁਆਰੇ ਦੀ ਸੇਵਾ ਚਾਲੂ ਕਰਤੀ ਆ। ਤੇ ਬਾਕੀ ਚਲੋ ਬਾਬਾ ਜੀ, ਤੁਸੀਂ ਕੁਝ ਬੋਲੋ ਦੋ ਸ਼ਬਦ ਗੁਰਦੁਆਰੇ ਸਾਹਿਬ ਵਾਸਤੇ।
ਹਾਂਜੀ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੰਨ ਲਾ ਸੰਗਤਾਂ ਦੀ ਸਹਿਯੋਗ ਨਾਲ ਹੀ ਕੰਮ ਚੱਲਿਆ, ਨਹੀਂ ਤੇ ਸਾਡੀ ਅਜੇ ਨਹੀਂ ਪਹੁੰਚ ਇੰਨੀ ਹੈਗੀ। ਤੇ ਐਸ ਕਰਕੇ ਵੀਰਾਂ ਨੇ ਹਿੰਮਤ ਦਿੱਤੀ, ਰੁਪਈਆ 1.25 ਕੁ ਲੱਖ ਅਸੀਂ ਕੀਤਾ ਕੁਛ, ਚਲੋ ਗਾਂਹ ਵੀ ਗੁਰੂ ਹਿੰਮਤ ਦਊਗੀ ਤੇ ਕਰਾਂਗੇ। ਤੇ ਬਾਕੀ ਵੀ ਜਿੰਨੀ ਹੋਈ ਸੇਵਾ ਕਰਾਂਗੇ ਵੱਧ ਤੋਂ ਵੱਧ। ਤੇ ਹੋਰ ਵੀ ਜਿਹੜੇ ਵੀਰਾਂ ਨੇ ਕਿਸੇ ਸੇਵਾ ਕਰਨੀ ਆ, ਉਹ ਹਿੱਸਾ ਪਾ ਸਕਦਾ। ਪਿੰਡ ਮਨਸੂਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਬੇਨਤੀ ਇਹ ਆ ਕਿ ਧੂਸੀ ਦੇ ਅੰਦਰ ਪਿੰਡ ਆ, ਗੁਰਦੁਆਰੇ ਜਿੱਥੇ ਆਪਣੇ ਗੁਰਦੁਆਰਾ ਸਾਹਿਬ ਦਾ ਪੀੜ੍ਹਾ ਸਾਹਿਬ ਹੁੰਦਾ ਨਾ, ਉੱਥੋਂ ਤੱਕ ਪਾਣੀ ਚੜ੍ਹਿਆ ਹੋਇਆ ਵਾ ਗੁਰਦੁਆਰੇ ਦੇ।
ਚੜ੍ਹ ਗਿਆ ਸੀ, ਹਾਂਜੀ।
ਹਾਂਜੀ। ਤੇ ਜੇ ਮੰਨ ਲਓ ਕਿ ਆਪਾਂ ਆਪਣੇ ਗੁਰੂ ਦਾ ਘਰ ਨਹੀਂ ਨਾ ਬਣਾ ਸਕਦੇ, ਭਾਵੇਂ ਆਹ ਨਹੀਂ ਸੋਚਣਾ ਕਿ ਆਪਣਾ ਪਿੰਡ ਉਧਰ ਵਾ, ਜਿੱਦਾਂ ਵੀ ਆਪਣਾ ਪਿੰਡ ਵੀ ਇੱਥੋਂ 30 ਕਿਲੋਮੀਟਰ ਪਿੱਛੇ ਆ, ਪਰ ਆਪਾਂ ਆਹੋ ਹੀ ਆ ਕਿ ਜਿੱਥੇ ਵੀ ਗ੍ਰੰਥ ਸਾਹਿਬ ਪਿਆ ਨਾ, ਉਹ ਸਾਡਾ ਗੁਰੂ ਆ।
ਹਾਂਜੀ।
ਤੇ ਸਾਡਾ ਸਤਿਕਾਰ ਬਣਦਾ ਕਿ ਆਪਾਂ ਸਾਰੇ ਰਲ ਮਿਲ ਕੇ ਗੁਰੂ ਘਰ ਸੋਹਣੇ ਬਣਾਈਏ, ਸਤਿਕਾਰ ਕਰੀਏ ਗੁਰੂਆਂ ਦਾ। ਤੇ ਆਪਾਂ ਮੇਰਾ ਵੀਰ ਜਿਹੜਾ ਵੀ ਕੋਈ ਹੈਲਪ ਕਰਨਾ ਚਾਹੁੰਦਾ, ਭਾਵੇਂ ਪਿੰਡ ਦੇ ਵਿੱਚ ਆਣ ਕੇ ਕਰ ਸਕਦਾ ਜਾਂ ਭਾਈ ਮੇਹਰ ਸਿੰਘ ਦਾ ਨੰਬਰ ਲੈ ਸਕਦਾ ਵਾ। ਭਾਈ, ਤੁਸੀਂ ਨੰਬਰ ਆਪਣਾ ਬੋਲ ਦਿਓ ਇੱਕ ਵਾਰੀ ਨਾ।
97812 15825।
97812 15 825।
825। ਹਾਂਜੀ।
ਚਲੋ ਠੀਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੰਬਰ ਆ ਮੇਰਾ।